ਇਹ ਨੰਨੀਆਂ ਕਲਮਾਂ ਨਵੀਂ ਉਡਾਉਣਾਂ ਅੱਜ ਇੱਕ ਵਾਰਿਕਾ ਦੱਸੋ ਹਾਂਜੀ ਬਿਲਕੁਲ ਜੀ ਆ ਪਿੰਡਾਂ ਤੇ ਸਾਰੇ ਜਿੰਨੇ ਦਰਸ਼ਕ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤਾਂ ਜਿਹੜਾ ਸਾਡਾ ਇਹ ਪ੍ਰੋਜੈਕਟ ਹੈਗਾ ਨੰਨੀਆਂ ਕਲਮਾਂ ਨਵੀਂ ਨਾਂ ਕੋਈ 11 ਕੁ ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀਗਾ ਇਹਦਾ ਜਿਹੜਾ ਮੇਨ ਮਨੋਰਥ ਸੀਗਾ ਉਹ ਬੱਚਿਆਂ ਦੇ ਵਿੱਚ ਮਾਂ ਬੋਲੀ ਪ੍ਰਤੀ ਜਾਗਰਤਾ ਪੈਦਾ ਕਰਨਾ ਬੱਚਿਆਂ ਨੂੰ ਸਿਹਤਮੰਦ ਪ੍ਰੇਰਨਾ ਬੱਚਿਆਂ ਨੂੰ ਜਵਾਨ ਬੁੱਲ੍ਹ ਤੱਕ ਪਹੁੰਚਾ ਤੇ ਕੋਲ ਆ 11ਵੇਂ ਮਹੀਨੇ ਤੋਂ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਹੈ ਹਰ ਜ਼ਿਲ੍ਹੇ ਦੇ ਵਿੱਚ ਇੱਕ ਟੀਮ ਹੈ ਉਸਦੇ ਪੰਜ-ਪੰਜ ਮੈਂਬਰ ਨੇ ਤੇ ਹਰ ਜ਼ਿਲ੍ਹਾ ਕਟੋਂ ਕਰ ਚਾਰ ਕਿਤਾਬਾਂ ਬੱਚਿਆਂ ਦੀਆਂ ਸੁਪਾ ਰਹੇ ਨੇ ਜਿਸ ਤਰ੍ਹਾਂ ਨਵੀਆਂ ਕਲਮਾਂ ਨਵੀਂ ੜਾਨ ਭਾਗ 1 2 3 ਕਰਕੇ ਤੇ ਅੱਜ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਫਰੋਜ਼ਪੁਰ ਦੇ ਵਿੱਚ ਜਿਹੜਾ ਇਸ ਕਿਤਾਬ ਦਾ ਨਵੀਆਂ ਕਲਮਾਂ ਨਵੀਂ ੜਾਨ ਦਾ ਭਾਗ 19ਵਾਂ ਅੱਜ ਲੋਕਾਰਪਣ ਹੋਇਆ ਜਿਹਦੇ ਵਿੱਚ 99 ਬੱਚਿਆਂ ਨੇ ਆਪਣੀਆਂ ਰਚਨਾਵਾਂ ਲਿਖੀਆਂ ਨੇ ਸਟਾਰਟ ਸਕੂਲਾਂ ਦੇ ਬੱਚਿਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਮੈਂ ਫਿਰੋਜਪੁਰ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਬਹਿਦਰ ਤੋਂ ਧੰਨਵਾਦ ਕਰਦਾ ਜਿਹੜੇ ਅਧਿਆਪਕ ਨੇ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਕੋਈ ਛੋਟਾ ਕੰਮ ਨਹੀਂ ਹੈ ਬੱਚਿਆਂ ਨੂੰ ਸਿੱਖਤ ਲਗਾਉਣਾ ਤੇ ਬਾਅਦ ਸਿਖਾਉਣਾ ਤੇ ਮੈਨੂੰ ਇਹ ਵੀ ਸਾਰੇ ਦਰਸ਼ਕਾਂ ਨਾਲ ਸਾਥ ਪਾ ਕੇ ਨੂੰ ਖੁਸ਼ੀ ਹੈ ਕਿ ਪ੍ਰੋਜੈਕਟ ਇੰਟਰਨੈਸ਼ਨਲ ਲੈਵਲ ਦਾ ਹੈ ਲੱਖਾਂ ਚ ਕਿਤਾਬਾਂ ਛਪ ਰਹੀਆਂ ਨੇ ਛਪੜੀਆਂ ਨੇ ਤੇ ਅਸੀਂ ਚਾਹੁੰਦੇ ਹਾਂ ਜੋ ਤੁਸੀਂ ਘਰ ਬੈਠੇ ਟੈਲੀਵਿਜ਼ਨਾਂ ਨੂੰ ਦੇਖ ਰਹੇ ਹੋ ਕਰੋ ਆਪਣੀ ਆਪਣੀ ਮਦਦ ਆਓ ਆਪਣੀ ਮਾਂ ਮੋਲੀ ਨਾਲ ਮਿਲ ਕੇ ਕਰੋ ਹੀ ਸੰਗਾਰ ਸ਼ੁਰੂ ਕਰੀਏ ਕਰੋ ਬੱਚਿਆਂ ਨੂੰ ਪੰਜਾਬੀ ਨਾਲ ਜੋੜੀਏ ਪੰਜਾਬੀ ਦੀਆਂ ਕਹਾਣੀਆਂ ਸੁਣਾਓ ਪੰਜਾਬੀ ਪਹਿਰਾਵਾ ਘਰਾਂ ਚ ਪਾਓ ਤੇ ਇਹ ਤੁਹਾਡਾ ਕੂਪਨ ਹੋਏਗਾ ਤੁਹਾਡੇ ਵੱਲੋਂ ਮੇਰੀ ਤੁਹਾਨੂੰ ਰਿਕਵੈਸਟ